ਰੇਡੀਐਂਟ ਪਬਲਿਕ ਸਕੂਲ ਦੀ ਮੰਨਤ ਕੰਬੋਜ ਦੀ ਰਾਸ਼ਟਰੀ ਮੁਕਾਬਲਿਆਂ ਲਈ ਹੋਈ ਚੋਣ। ਇਲਾਕੇ ਦੀ ਮਸ਼ਹੂਰ ਵਿੱਦਿਅਕ ਸੰਸਥਾ ਰੇਡੀਐਂਟ ਪਬਲਿਕ ਸਕੂਲ, ਮਾਹੂਆਣਾ ਬੋਦਲਾ ਦੀ ਹੋਣਹਾਰ ਵਿਦਿਆਰਥਣ ਮੰਨਤ ਕੰਬੋਜ ਨੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਨਾਲ ਸਕੂਲ ਤੇ ਇਲਾਕੇ ਦਾ ਨਾਮ ਪੂਰੇ ਸੂਬੇ ਅੰਦਰ ਰੌਸ਼ਨ ਕੀਤਾ। ਮੰਨਤ ਨੇ ਪੰਜਾਬ ਪੱਧਰੀ ਹੈਮਰ ਥਰੋ ਮੁਕਾਬਲੇ 'ਚ ਸੂਬੇ ਭਰ 'ਚੋਂ ਦੂਜਾ ਸਥਾਨ ਪ੍ਰਾਪਤ ਕਰਕੇ ਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਲਈ ਆਪਣੀ ਜਗ੍ਹਾ ਬਣਾ ਲਈ ਹੈ। ਅੱਜ ਸਕੂਲ ਪਹੁੰਚਣ ਤੇ ਮੰਨਤ ਤੇ ਉਹਨਾਂ ਦੀ ਕੋਚ ਪ੍ਰਿਯੰਕਾ ਰਾਣੀ ਦਾ ਗਰਮਜੋਸ਼ੀ ਨਾਲ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਮੰਨਤ ਦੇ ਮਾਪਿਆਂ ਨੂੰ ਵੀ ਵਿਸ਼ੇਸ਼ ਤੌਰ ਤੇ ਸਕੂਲ ਕੈਂਪਸ ਵਿਖੇ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ। ਸਕੂਲ ਪ੍ਰਬੰਧਕੀ ਕਮੇਟੀ ਦੇ ਚੇਅਰਮੈਨ ਸ਼੍ਰੀ ਕਪਿਲ ਦਹੂਜਾ ਨੇ ਕਿਹਾ ਕਿ ਮੰਨਤ ਨੇ ਸਾਬਤ ਕਰ ਦਿੱਤਾ ਹੈ ਕਿ ਜੇ ਮਨ 'ਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਹਰ ਮੰਜ਼ਿਲ ਆਸਾਨ ਹੈ। ਉਸ ਦੀ ਪ੍ਰਾਪਤੀ ਸਕੂਲ ਦੇ ਉੱਚ ਸਿੱਖਿਆ ਪੱਧਰ ਤੇ ਮਜ਼ਬੂਤ ਖੇਡ ਸੱਭਿਆਚਾਰ ਦੀ ਝਲਕ ਹੈ। ਇਸ ਮੌਕੇ ਤੇ ਸੈਕਟਰੀ ਸ਼੍ਰੀ ਰਮੇਸ਼ ਗੂੰਬਰ ਨੇ ਆਪਣੇ ਸ਼ਬਦਾਂ 'ਚ ਕਿਹਾ ਕਿ ਇਹ ਸਫਲਤਾ ਸਿਰਫ ਮੰਨਤ ਹੀ ਨਹੀਂ, ਸਗੋਂ ਉਸ ਦੇ ਮਾਪਿਆਂ ਅਤੇ ਕੋਚ ਦੀ ਮਿਹਨਤ ਦਾ ਨਤੀਜਾ ਹੈ। ਅਸੀਂ ਰਾਸ਼ਟਰੀ ਪੱਧਰ ਤੇ ਉਸ ਦੀ ਹੋਰ ਵੱਡੀ ਉਪਲਬਧੀ ਦੀ ਆਸ ਕਰਦੇ ਹਾਂ। ਮੌਕੇ ਤੇ ਸਕੂਲ ਦੇ ਐਗਜ਼ੀਕਿਊਟਿਵ ਡਾਇਰੈਕਟਰ ਡਾਕਟਰ ਪੰਕਜ ਤਮੀਜਾ ਨੇ ਕਿਹਾ ਕਿ ਰੇਡੀਐਂਟ ਦੇ ਵਿਦਿਆਰਥੀ ਹਰ ਖੇਤਰ 'ਚ ਉਚਾਈਆਂ ਨੂੰ ਛੂਹ ਰਹੇ ਹਨ। ਮੰਨਤ ਵਰਗੇ ਵਿਦਿਆਰਥੀ ਸਾਡੇ ਸਕੂਲ ਦੀ ਮਾਣ ਵਧਾਉਂਦੇ ਹਨ। ਇਸ ਦੌਰਾਨ ਪ੍ਰਿੰਸੀਪਲ ਮੈਡਮ ਨੀਤੀ ਸਿੰਘ ਨੇ ਕਿਹਾ ਕਿ ਮੰਨਤ ਦੀ ਮਿਹਨਤ, ਲਗਨ ਤੇ ਜਜ਼ਬੇ ਨੇ ਇਸ ਸਫਲਤਾ ਨੂੰ ਸੰਭਵ ਬਣਾਇਆ ਹੈ। ਉਹ ਹੋਰ ਵਿਦਿਆਰਥੀਆਂ ਲਈ ਪ੍ਰੇਰਣਾ ਦਾ ਸਰੋਤ ਹੈ। ਅਕਾਦਮਿਕ ਮੁਖੀ ਡਾਕਟਰ ਗੁਰਵੀਨ ਕੌਰ ਨੇ ਵੀ ਕਿਹਾ ਕਿ ਇਹ ਮੰਨਤ ਲਈ ਹੀ ਨਹੀਂ, ਸਗੋਂ ਪੂਰੇ ਸਕੂਲ ਪਰਿਵਾਰ ਲਈ ਮਾਣ ਦਾ ਪਲ ਹੈ। ਅਸੀਂ ਉਸ ਨੂੰ ਰਾਸ਼ਟਰੀ ਪੱਧਰ ਤੇ ਸ਼ਾਨਦਾਰ ਪ੍ਰਦਰਸ਼ਨ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ। ਇਸ ਮੌਕੇ ਤੇ ਸਕੂਲ ਦੀ ਸਮੁੱਚੀ ਟੀਮ ਦੇ ਵੱਲੋਂ ਮੰਨਤ ਕੰਬੋਜ ਅਤੇ ਐਥਲੈਟਿਕਸ ਕੋਚ ਮੈਡਮ ਪ੍ਰਿਯੰਕਾ ਰਾਣੀ ਨੂੰ ਮੁਬਾਰਕਬਾਦ ਦਿੱਤੀ ਗਈ।
बेटा, आप भी हो जाओ, करो, बनाओ।
ਜ਼ੀਰੋ ਲੈਵਲ ਤੋਂ ਲਿਆ ਕੇ ਇਸ ਲੈਵਲ ਤੱਕ ਬੱਚੇ ਨੂੰ ਪਹੁੰਚਾਇਆ ਹੈਗਾ।
ਤਾਂ ਤੁਹਾਡੀ ਬੇਟੀ ਮੰਨਤ ਨੇ ਅੱਜ ਬੜਾ ਵਧੀਆ ਗੋਲ ਅਚੀਵ ਕੀਤਾ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਸਕੂਲ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਕਰਿਆ, ਇਹਨੂੰ ਫੈਸਿਲਿਟੀ ਦਿੱਤੀਆਂ। ਫਿਰ ਪ੍ਰਿਯੰਕਾ ਮੈਮ ਜਿਨ੍ਹਾਂ ਨੇ, ਡੀਪੀ ਮੈਮ ਨੇ ਇਹਨਾਂ ਨੂੰ ਤਿਆਰੀ ਕਰਵਾਈ ਔਰ ਸਭ ਤੋਂ ਥੈਂਕਫੁਲ ਮੈਂ ਆਪਣੀ ਬੇਟੀ ਨੂੰ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਦਾ ਮੌਕਾ ਦਿੱਤਾ ਜੀ ਤੇ ਸਿਲਵਰ ਮੈਡਲ ਅਚੀਵ ਕੀਤਾ।
ਤੇ ਬੇਟੀ ਹੁਣ ਅਗਾਂਹ ਕੀ ਕਰੇਗੀ ਜੀ?
ਅੱਗੇ ਜੀ ਨੈਸ਼ਨਲ ਦੀ ਹੁਣ ਤਿਆਰੀ ਕਰ ਰਹੇ ਆ ਜੀ। ਨੈਸ਼ਨਲ ਵਿੱਚ ਸਾਡੀ ਤਾਂ ਇਹ ਇੱਛਾ ਹੈ ਜੀ, ਬੇਟੀ ਸਾਡੀ ਗੋਲਡ ਮੈਡਲ ਲੈ ਕੇ ਆਏ ਤੇ ਆਪਣਾ, ਆਪਣੇ ਜ਼ਿਲ੍ਹੇ ਦਾ ਤੇ ਸਕੂਲ ਦਾ, ਪੇਰੈਂਟਸ ਦਾ ਨਾਮ ਰੋਸ਼ਨ ਕਰੇ ਜੀ।
ਮਦਰ ਨੂੰ ਕਿੰਨੀ ਕੁ ਖੁਸ਼ੀ ਹੈ ਜੀ ਇਸ ਅਚੀਵਮੈਂਟ ਤੇ ਜੀ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਬੱਚੇ ਨੂੰ ਇਸ ਅਚੀਵਮੈਂਟ ਤੇ ਲਿਆ ਕੇ ਜੀ।
Good morning, everyone. I'm Mannat from Radiant Public Senior Secondary School.
State
मैं अभी स्टेट लेवल के कंपटीशन खेल के आई हूँ।
hammer
hammer throw में मेरा सिल्वर मेडल मैंने वहाँ से होल्ड किया है और मेरी नेशनल के लिए सिलेक्शन हो गई है और मैंने वहाँ पे 46.74 metre throw से सिल्वर मेडल अचीव किया है और नेशनल के लिए सिलेक्शन हुई है मेरी। सबसे स्पेशल thanks इसमें मैं अपनी कोच का करती हूँ, प्रियंका मैम का, जिन्होंने मुझे यहाँ तक लेके आए हैं, जिन्होंने मुझे ज़ीरो लेवल से यहाँ तक पहुँचाया है। और फिर मैं अपने स्कूल का thank you करती हूँ, जिन्होंने मुझे इतनी फैसिलिटीज़ प्रोवाइड करवाई हैं और I am very happy to achieve that.
school का।